ਨੇ ਚਗੇ ਚਗੇ ਪਰਿਵਾਰਾਂ ਦਾ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਦੇਵੇਂ ਇਹ ਨਹੀਂ ਕਹਿੰਦਾ ਕਿ ਸਾਡੇ ਉਹਨੇ ਬੱਚੇ ਬਾਹਰ ਨਹੀਂ ਜਾਂਦੇ ਸੀ ਪਰ ਅੱਜ ਫੜ ਕੇ ਪੈ ਗਿਆ ਅੱਗੇ ਇੱਕ ਪਰਿਵਾਰ ਦਾ ਬੱਚਾ ਭੇਜ ਦੇ ਸੀ ਕਿ ਜਾਓ ਬਾਹਰ ਪਰ ਨਹੀਂ ਗਈ ਅੱਜ ਰਾਤ ਇਹਨੇ ਚਗੇ ਚਗੇ ਪਰਿਵਾਰ ਜਿਹੜਾ ਇੱਕ ਪੋਤਾ ਪਰਿਵਾਰ ਦੇ ਵਿੱਚ ਉਹ ਵੀ ਨੌਕਰੀ ਕਰਨੀ ਬਾਹਰ ਜਾ ਰਿਹਾ ਕਾਰਨ ਤੜਾ ਤੜ ਬੱਜਦੀਆਂ ਗੋਲੀਆਂ ਇਹਦਾ ਦਾਰਿਆ ਤੇ ਪੱਕਾ ਨੂੰ ਦੱਸਾਇਆ ਦਾ ਵੱਖਵਾਦੀ ਤੇ ਹੱਤਵਾਦੀ ਮੇਰੀ ਬੇਨਤੀ ਏ ਰਾਹੁਲ ਗਾਂਧੀ ਵੋਟ ਪਾ ਰਿਹਾ ਕਿ ਕੇਜਰੀਵਾਲ ਨੂੰ ਤੇ ਕੇਜਰੀਵਾਲ ਪਾ ਰਿਹਾ ਰਾਹੁਲ ਗਾਂਧੀ ਤੇ ਇਹਦਾ ਮਤਲਬ ਦੋਏ ਇੱਕ ਨੇ ਤੇ ਵੀਪਾ ਹਰਸ਼ਮਿਤ ਕੌਰ ਬਾਦਲ ਨੂੰ ਰਾਹੁਲ ਲਈ ਨੋਟੀਸ ਦੇ ਵਿੱਚ ਸਾਹ ਵਿੱਚ ਕੇਜਰੀਵਾਲ ਤੇ ਵਿੱਚ ਰੰਭਾ ਰੱਖ ਰਾਜਾ ਫਿਰਜ ਸਾਰਿਆਂ ਦਾ ਟਿੱਲ ਨਾ ਰੋਲ ਲੱਗਿਆ ਹੋਇਆ ਕਿਉਂ ਲੱਗਿਆ ਹੋਇਆ ਕਿਉਂਕਿ ਮੋਦੀ ਦੇ ਅਮਿਤ ਸ਼ਾ ਆ ਕੇ ਰੱਤਾ ਕੰਮ ਦਿਆਂ ਨੇ ਵੱਡੇ ਵੱਡੇ ਆਂਦੀਆ ਬੋਲਣ ਲੱਗੇ ਪਰ ਥੋੜੀ ਆਪਣੀ ਨਿਮਰੀ ਸੇਵਾਦਾਰ ਜੀ ਬਾਸਮਤ ਕੋਰ ਬਾਦ ਜਿਵੇਂ ਲੰਗੋ ਚੱਕ ਕੇ ਥੋੜੀ ਗੱਲ ਮੋਦੀ ਦੇ ਅਮਿਤ ਸ਼ਾ ਦੇ ਇਸੀ ਪਾਰਲੀਮੈਂਟ ਵਿੱਚ ਕਰਦੇ ਨੇ ਚੰਗਿਆ ਚੰਗਿਆ ਗੱਲ ਨਹੀਂ ਕਰਦਾ ਚੰਗਿਆ ਚੰਗਿਆ ਦੇ ਵਿੱਚ ਪਰ ਤੁਹੁੰਦੇ ਆ ਸਾਰੇ ਦਿੱਲੀ ਦੀਆਂ ਪਾਰਟੀਆਂ ਪਿੰਡ ਦਾ ਜੋਰ ਲਾ ਰਹੀ ਨੇ ਕਿੱਡੀ ਬਹਾਸ ਨਾਲ ਖੁਰਬਾਦ ਨੂੰ ਲਾਉਣਾ ਹੈ ਪਰ ਉਹਨਾਂ ਨੂੰ ਇਹ ਨਹੀਂ ਪਤਾ ਪ੍ਰਵਤ ਮਾਨਸ਼ਾ ਫੜੀਆਂ ਤੋਂ ਮੁਚਾਰਾ ਤਾਂ ਦੇ ਕੇ ਲੜਕਾਰੇ ਮਾਰਦਾ ਸੀ ਬੜਿਆ ਥਾਪੀਆਂ ਮਾਰਦਾ ਬੜਿਆ ਕਿੱਕਲੇ ਗਾਉਣਾ ਹੈ ਪਰ ਪੰਜਾਬ ਦੇ ਵਿੱਚ ਪਪਾ ਪਾ ਬਟੇ ਹੋ ਪੰਜਾਬੀ ਅੱਜ ਉਹ ਤੇ ਤੇਰੀ ਕਿੱਕਰੀ ਮਰੌੜ ਦੀ 4 ਬੱਚੇ ਨੇ ਕਿੱਕਰੀ ਮਰੌੜ ਦੀ 4 ਬੱਚੇ ਮੇਰੀ ਬੇਨਤੀ ਹੈ ਕੋਈ ਪੰਜਾਬ ਤੇ ਗੁਰੂ ਇੱਕ ਜੂਰ ਕੋਲੇ ਨਾ ਜੋ ਇੱਕ ਜੂਰ ਸਾਡੇ ਨਾਲ ਕੀਤਾ ਤੇ ਇਹ ਧੱਕੇ ਮਾਰਦਾ ਤੇ ਕਿਹੜਾ ਮਾਰ ਤੂ ਜੇ ਸਲਾਮ ਇੱਕ ਗੰਦਰਸੂਰੀ ਬੇਨਤੀ ਜੇ ਸਾਡੇ ਨੂੰ ਕੋਈ ਸਿੱਖ ਇਮਾਨਦਾਰ ਨੂੰ ਮਾਰ ਕਹੇ ਸਰ ਬੋਲੋ ਕੋਈ ਤਾਂ ਬੋਲੋ ਨਹੀਂ ਕਹੇ ਸਰ ਨਹੀਂ ਕਹੇ ਸਰ ਜੀ ਇਹਦਾ ਗਾਂਧੀ ਪ੍ਰਜਾ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਕਿਉਂ ਹੈ ਕੌਣ ਕੇ ਦੁਸ਼ਮਣ ਹੈ ਕਿ ਨਹੀਂ ਹੈ ਹੈ ਗਿਆ ਤੇ ਜੋ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਇੰਦਰਾ ਗਾਂਧੀ ਤੇ ਉਹਦੀ ਪਾ ਕੇ ਫੋਟੋ ਰਾਜਾ ਪ੍ਰਿੰਦ ਕਹਿੰਦਾ ਮਾਂ ਤੁਝੇ ਸਲਾਮ ਤੇ ਭਗਵਾਨ ਸਮਰ ਕਹਿੰਦਾ ਸੋਨੀਆ ਗਾਂਧੀ ਨੂੰ ਕਹਿੰਦਾ ਮੇਰੇ ਤੋਂ ਸੋਨੀਆ ਗਾਂਧੀ ਦੇ ਦੁੱਖ ਦੇਖੇ ਨਹੀਂ ਜਾਂਦੇ ਦੁੱਖ ਦੇਖੇ ਨਹੀਂ ਜਾਂਦੇ ਉਹ ਪੰਜਾਬ ਦੇ ਹਕਾਲੀ ਮੁੱਖ ਮੰਤਰੀਆ ਓ ਛੋਟੇ ਮੁੱਖ ਮੰਤਰੀਆ ਤੈਨੂੰ ਉਹਨਾਂ ਸਿੱਖ ਪਰਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ ਜਿਨ੍ਹਾਂ ਨੇ ਘਰਾਂ ਤੇ ਟਹਿਰ ਪਾ ਕੇ ਮਾਰ ਦਿੱਤਾ ਗਿਆ ਜਿਨ੍ਹਾਂ ਦੇ ਘਰ ਖੂਬ ਦਿੱਤੇ ਗਏ ਜਿਨ੍ਹਾਂ ਦੇ ਪਿਆਰੇ ਪੁੱਤਾਂ ਨੂੰ ਦੱਸਿਆ ਗਿਆ ਅੱਤਵਾਦੀ ਜਿਨ੍ਹਾਂ ਨੇ ਖੁੱਲੇ ਜ਼ਾਰੇ ਤੇ ਦਸਤਾਰਾਂ ਨੂੰ ਘੇਰ ਕੇ ਪੁਲਸ ਮੁਕਾਬਲੇ ਕਰਦੀ ਸੀ ਤੈਨੂੰ ਉਹ ਸਿੱਖ ਪਰਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ ਤੈਨੂੰ ਇੰਦਰਾ ਗਾਂਧੀ ਦੇ ਦੁੱਖ ਕਿਉਂ ਨਹੀਂ ਦਿਖਦੇ ਤੇ ਛੇ ਇੰਦਰਾ ਗਾਂਧੀ ਆਪਣੀ ਸਿੱਖਿਆ ਦੀ ਦਸਬਰਾਂ ਮੇਰੀ ਬੇਨਤੀ ਆ ਸਾਰੂ ਵਾਲੇ ਤੀਮ ਕਰਨ ਵਾਲੇ ਕਿਉਂ ਤੋਂ ਬਦੇ ਦੁਸ਼ਮਣ ਨੇ ਇਸ ਲਈ ਮੇਰੀ ਬੇਨਤੀ ਆ ਬੇਬੇ ਉਹ ਜਿਹੜੀ ਇੱਕ ਪੀੜੀ ਆਪਣੀ ਬਣਤੀ ਉਹ ਯਾਦ ਰੱਖਿਓ ਇੱਕ ਜੂਰ ਨੂੰ ਪੁੱਲ ਲਾਇਆ ਉਹ ਰੋਟ ਪਾਰ ਕੇ ਸਿਰਦੇਓ ਜੇ ਨਾ ਪਾਉਂਦਾ ਚਲ ਕੀਤਾ ਕਿਤੇ ਪਰ ਮੇਰੀ ਬੇਨਤੀ ਆ ਪੰਜੇ ਤੇ ਸਾਰੂ ਤੋਂ ਵੋਟ ਨਾ ਪਾ ਦਿਓ ਮੇਰਾ ਹੱਡੀਆਂ ਵੀ ਸਹੀਆਂ ਬਿੱਤੀਆਂ ਬਾਗੀਆਂ ਅੱਗਿਆ ਮੈਨੂੰ ਜਿਆ ਰ ਅੱਗਿਆ ਰਹਿਣੀ ਸੀ ਹਾਂ ਆ ਵੀਰ ਕੋਲ ਨਾ ਬਾਪੂ ਪਤਾ ਕੀ ਕਹਿੰਦਾ ਕਹਿੰਦਾ ਜਿਹਨੇ ਕਿਹਜੋ ਜੀ ਅੱਗੇ ਜਿਹਨੇ ਪੁਲਾਪੀਆ ਦਾ ਸਿੱਖਣਾ ਪਈਆ ਉਹ ਹੱਟਿਆ ਵੀਰ ਵੀ ਆ ਗਿਆ ਜੀ ਭਗਵਾਨ ਸਭ ਆ ਲਾਈਵ ਚੱਲੀ ਜਾਂਦਾ ਸੁਣ ਆ ਥੋੜਾ ਸਾਡੇ ਬਾਪੂ ਆ ਜੀ ਲਲਕਾਰ ਜਿਹੜੇ ਕੋ ਬੱਡੀਆਂ ਕਿੱਕ ਲਿਆ ਪੁੱਤ ਉਹ ਜਾ ਕੁ ਵਰਤਮਾਨ ਦਾ ਲੱਭਣਾ 13 ਦੇ ਕੱਖ ਦੇ ਕੱਖ ਨਾ ਕਰੋ ਜੇ ਵੀ ਜੇ ਵੀ ਜੁਲਤਾ ਬੈਠ ਕੇ ਜਿਹੜੇ ਸਿੱਲ ਤੋਂ ਬੈਠ ਕੇ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਅਸਥੀਆਂ ਨੇ ਪ੍ਰਵਾਨ ਕਿਤੇ ਗਏ ਉਹ ਅਸੀਂ ਉਹਨਾਂ ਦੇ ਬਾਅਦ ਸੇ ਪਾਪਾ ਬਧੋਲ ਸਿੰਘ ਜੱਤਾ ਸਿੰਘ ਰਾਮ ਰਈਆ ਜੱਸਨ ਸਿੰਘ ਲੋਹੜੀਆ ਅਸੀਂ ਉਹਨਾਂ ਦੇ ਬਾਅਦ ਹੈ ਉਹ ਜਿਹੜੇ ਦਿੱਲੀ ਦੇ ਤੱਕ ਤੱਕਾ ਕੁਰਸੀਆਂ ਤੇ ਬੈਠ ਕੇ ਸਾਡੇ ਗੁਰੂਆਂ ਨੂੰ ਸਿੱਖੋਂ ਮੁਸ਼ੀਦ ਕਰਨੇ ਲਾਲ ਕਿਤੇ ਗਏ ਉਹ ਸਿੱਲ ਸੱਫਾ ਦਾ ਪੱਟ ਕੇ ਲੈ ਸੀ ਸੱਫਾ ਦਾ ਪੱਟ ਕੇ ਜਾ ਕੇ ਦੇਖੋ ਤੇ ਦੁੱਤ ਪੰਡਣੀ ਪੈਰੀ ਦੇ ਸਾਹਮਣੇ ਲੱਗੀ ਹੋਈ ਉਹ ਸਿੰਘ ਯਾਦ ਕਰੋ ਕਿਸੀ ਕਿਰਨੇ ਬਾਸਾਂ ਉਹ ਭਗਵਾਨ ਕਮਨ ਸੇ ਹਿੱਸਾ ਖਿੱਲੀ ਦਾ ਪੰਡ ਪਟਨੇ ਅਸੀਂ ਪੌਕੜੀ ਬਾਗ ਦੀ ਮੋਰੀਆ ਤੇਰੀ ਮਾਂ ਇੰਦਰਾ ਕਾਂਧੀ ਨੇ ਜੋਰ ਨਾਲ ਆਜਾ ਨਹੀਂ ਦੋ ਨਾ ਭੁਕੇ ਮਨੂੰ ਸਾਡੀ ਦੱਤਰੀ ਅਸੀਂ ਮਨੂੰ ਦੇ ਸੋ ਜਿਉਂ ਜਿਉ ਮਨੂੰ ਬਣਦਾ ਅਸੀਂ ਦੂਰ ਸੁਆਏ ਹੋਏ ਅਸੀਂ ਦੂਰ ਸੁਆਏ ਹੋਏ ਅਸੀਂ ਉਹਨਾਂ ਦੀ ਬਾਤ ਹੈ

ਇਹ ਲੜਾਈ ਹੱਕ ਤੇ ਸੱਚ ਦੀ ਐ ਇਹ ਲੜਾਈ ਚੂਰ ਦੇ ਸੱਚ ਦੀ ਐ ਆਪਣੇ ਹੱਕਾਂ ਲਈ ਆਪਣੀ ਔਰ ਲਈ ਨਸਲ ਤੇ ਫਸਲ ਲਈ ਮੇਰੀ ਬੇਟੀ ਐ ਇੱਕ ਜੋਰ ਨਾਲ ਇੱਕ ਇੱਕ ਵੋਟ ਤੱਕੜੀ ਤੇ ਪਾ ਕੇ ਵਿਪਾਹ ਹਸਲ ਕੋ ਬਾਦ ਨੂੰ ਦੱਸੋ ਕਿਉਂ ਕਿ ਅੱਜ ਦਿੱਲੀ ਵਾਲਿਆਂ ਤਿੰਨੇ ਪਾਰਟੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਨੇ ਇੱਕ ਦੱਸੋ ਦਿੱਲੀ ਜਿਤਾਉਣੇ ਆ ਕਿ ਪੰਜਾਬ ਜਿਤਾਉਣੋ ਪ੍ਰਵਾਹ ਜਰਾਂ ਦੇ ਦੋ ਦੋ ਲੋਕੀਆ ਉਹਨੇ ਮਿਲਾਇਆ ਸਾਹਬ ਤੇ ਤੋਹ ਰੇਲ ਕੁੱਟ ਪੱਕੀ ਖਾਂਗੇ ਬੱਗੇ ਬੜੀ ਗੱਟੇ ਸੇਕ ਕੇ ਤੋਰੀ ਮਰੀ ਬੋਲਤੀ ਆ ਮੈਂ ਜਕਾਰਾ ਛਿੜਾਲਾ ਲਾਉਣਾ ਜਕਾਰਾ ਇੰਨੇ ਜ਼ੋਰ ਨਾਲ ਲਾਓ ਤਾਂ ਕਿ ਪਤਾ ਲੱਗੇ ਕਿ ਦਿੱਲੀ ਵਾਲੇ ਦੀ ਮੱਝੀ ਤੋਕ ਕੇ ਤੋਹਗੇ ਇੱਕ ਉਂਗਲ ਨਾਲ ਉਂਗਲ ਚ ਇੰਨੀ ਸ਼ਕਤੀ ਆ ਇਹ ਉਂਗਲ ਕਾਦੀ ਜੇ ਮੋਟੀ ਤੇ ਭਰਮਤਮਾਨ ਨੂੰ ਕੁਰਸੀ ਤੇ ਬਿਠਾ ਸਕਦੀ ਆ ਤਾਂ ਇੱਕ ਉਂਗਲ ਨੂੰ ਟੱਕੜੀ ਦਾ ਬਟਨ ਦਬਾ ਕੇ ਮੂਰਤੀ ਤੇ ਭਗਵਾਨਤ ਮਾਰ ਨੂੰ ਥੱਲੇ ਲਾ ਵੀ ਸਕਦੀ ਐ ਥੱਲੇ ਬਾ ਵੀ ਸਕਦੀ ਐ ਇਸ ਨੂੰ ਇੱਕ ਜੋਲ ਨੂੰ ਚੱਕੜੀ ਦਾ ਬੱਤੀ ਬਵਾ ਕੇ ਮੂਰਤੀ ਤੇ ਭਗਵਾਨਤ ਮਾਰ ਤੇ ਸਿਕੋਰੀ ਕੁਸ਼ਮਤ ਬਾਤ ਕਾਂਗਰਸ ਨੂੰ ਲਾ ਦੇਓ ਤੇ ਪੰਜਾਬ ਨੂੰ ਜਿਤਾ ਦਿਓ ਪੰਜਾਬ ਨੂੰ ਜਿਤਾ ਦਿਓ ਤੱਕੇ ਪੂਰੇ ਜੋਸ਼ ਦੇ ਨਾਲ ਜਕਾਰਾ ਲਾਉਣ ਲੱਗੇ ਜਕਾਰਾ ਬਾਬਾ ਜੀਏ ਕਰਕੇ ਲਾਓ ਸਾਜੀ ਪਤਾ ਲੱਗੇ ਫਿਰ ਇੱਕ ਵਾਰ ਉਹ ਜਿਹੜਾ ਕਹਿੰਦਾ ਕਾਲੀ ਦੇ ਖਤਮ ਹੋ ਗਿਆ ਉਹ ਕੋਲ ਮੇਰੇ ਉਹ ਭਾਰਤ ਪਾ ਗਿਆ ਮਰੇ ਘਟੋਆ ਨਾ ਹੋਏ ਜਿਹੜੇ ਤੇਰੇ ਵਰਗੇ ਆਪੋਗੇ ਆ ਦੇਖ ਪਿੰਡਾਂ ਵਿੱਚ ਇਕੱਠ ਤੇ ਉਹ ਪਿੰਡ ਵਿੱਚ ਪਰसों ਮੰਤਰੀ ਆ ਕੇ ਗਿਆ 20 ਬੰਦੇ ਦੇ ਸੀ ਤੇ ਅੱਜ ਬੀਬਾ ਹਾਸਿਲ ਤੋਂ ਬਾਅਦ ਜਿਹੜਾ ਪਰਿਵਾਰ ਬੈਠਾ ਲੀਡਰਸ਼ਿਪ ਅੱਥੀਆਂ ਦੇ ਪਪਾ ਪਾਰ ਸਾਰਾ ਪਿੰਡ ਬੈਠਾ ਅੱਧ ਖਾਣੇ ਲਾਇਵ ਤੇ ਝਕਾਰਾ ਲਾਉਣ ਲੱਗਿਆ ਧੱਕ ਕੇ ਦੱਸ ਦੋ ਆ ਦਿੱਲੀ ਵਾਲੇ ਦੱਸ ਦਿਓ ਕਿ ਅਸੀਂ ਮਰੇ ਨਹੀਂ ਅਸੀਂ ਜਿਉਂਦੇ ਆ ਅਸੀਂ ਜਿਉਂਦੇ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਹੋਰ ਲਾ ਲਓ ਦੱਸ ਦਿਓ ਕਿ ਕੰਨੇ ਜਿਉਨੇ ਨਹੀਂ ਸਾਡੀ ਅਣਖ ਤੇ ਗੈਰਕਲੀ ਜੋਦੀ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਜੋਰ ਤੱਕੜੀ ਦਾ ਬਟਨ ਦਬਾ ਦਿਓ ਤੇ ਦਿੱਲੀ ਵਾਲੇ ਨੂੰ ਭਜਾ ਦਿਓ ਦਿੱਲੀ ਵਾਲੇ ਨੂੰ ਭਜਾ ਦਿਓ ਬਰੇ ਗੁਰਜੀਤ ਕਾ ਖਾਲਸਾ ਬਰੇ ਗੁਰਜੀਤ ਕੀ ਫਤ